GURUHARSAHAI ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈਗਾ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈਗੇ ਆ, ਜਿੱਥੇ ਵੱਖ-ਵੱਖ ਦੁਕਾਨਾਂ ਨੂੰ ਚੋਰੀ ਬਣਾਇਆ ਜਾਂਦਾ, ਉੱਥੇ ਹੀ ਹੁਣ ਸ਼ਿਵ ਸ਼ੰਕਰ ਰਾਈਸ ਮਿੱਲ ਦੇ ਵਿੱਚ ਅਸੀਂ ਖੜੇ ਹੈਗੇ ਆ। ਮੋਹਨ ਕੇ ਵਤਾੜ ਰੋਡ ਤੇ ਗੋਲੂ ਕਾ ਮੋੜ ਨੂੰ ਜਿਹੜਾ ਰੋਡ ਜਾਂਦਾ ਹੈਗਾ, ਉਸ ਰੋਡ ਤੇ ਮੋਹਨ ਕੇ ਵਤਾੜ ਪਿੰਡ ਦੇ ਨੇੜੇ ਜਿਹੜਾ ਹੈ ਸ਼ੈਲਰ ਹੈ, ਸ਼ਿਵ ਸ਼ੰਕਰ ਰਾਈਸ ਮਿੱਲ, ਮੰਟੂ ਵੋਰਾ ਹੋਰਾਂ ਦਾ ਸ਼ੈਲਰ ਹੈ। ਉਸ ਸ਼ੈਲਰ ਦੇ ਵਿੱਚ ਚੋਰ ਆਉਂਦੇ ਆ। ਆਹੀ ਉਹ ਗੇਟ ਹੈ, ਇਸ ਗੇਟ ਤੋਂ ਟੱਪ ਕੇ ਚੋਰ ਅੰਦਰ ਐਂਟਰੀ ਕਰਦੇ ਆ। ਐਂਟਰੀ ਕਰਨ ਤੋਂ ਬਾਅਦ ਗੱਲੇ ਵਿੱਚ ਪਈ ਰਾਸ਼ੀ ਨਗਦ ਜਿਹੜੀ ਹੈ ਉਹ ਕੱਢ ਕੇ ਲੈ ਜਾਂਦੇ ਆ, ਹੋਰ ਸਮਾਨ ਵੀ ਚੋਰੀ ਕਰਦੇ ਆ। ਇਹ ਗੇਟ ਹੈ, ਇਹ ਸ਼ੈਲਰ ਹੈ। ਇਸ ਸ਼ੈਲਰ ਦੇ ਵਿੱਚ ਜਦ ਚੋਰ ਆਉਂਦੇ ਆ ਤਾਂ ਸ- ਜਿਹੜੀ ਘਟਨਾ ਹੈ, ਸਾਰੀ ਸੀਸੀਟੀਵੀ ਫੁਟੇਜ ਸਾਹਮਣੇ ਆ ਜਾਂਦੀ ਹੈ, ਅੰਦਰ ਆਉਂਦੇ ਵੀ ਦਿਖਾਈ ਦਿੰਦੇ ਆ। ਤਸਵੀਰਾਂ ਜਿਹੜੇ ਤੁਹਾਨੂੰ ਦਿਖਾ ਦਿੰਦੇ ਆ। ਸਭ ਤੋਂ ਪਹਿਲਾਂ ਇੱਥੇ ਇਹ ਕਾਊਂਟਰ ਹੈ, ਇਹ ਗੱਲਾ ਹੈ ਜਿੱਥੋਂ ਪੈਸੇ ਕੱਢੇ ਜਾਂਦੇ ਆ, ਤੋੜ ਭੰਨ ਕੀਤੀ ਜਾਂਦੀ ਹੈ। ਉੱਪਰੋਂ ਤੁਹਾਨੂੰ ਦਿਖਾ ਦਿੰਦੇ ਆ। ਇਸ ਤੋਂ ਇਲਾਵਾ ਹੋਰ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੀ ਕੁਝ ਚੋਰੀ ਕਰਕੇ ਲੈ ਗਏ?
ਸਰ, ਇੱਕ ਤਾਂ ਜੀ ਜਦੋਂ ਸਾਨੂੰ ਸਵੇਰੇ ਫੋਨ ਆਇਆ ਸੀ ਛੇ ਵਜੇ, ਸਵਾ ਕੁ ਛੇ ਵਜੇ ਵੀ ਚੌਕੀਦਾਰ ਦਾ ਵੀ ਇੱਥੇ ਤੁਹਾਡੇ ਗੱਲੇ ਟੁੱਟੇ ਪਏ ਨੇ ਤੇ ਵੀ ਤੁਸੀਂ ਇੱਥੇ ਆ ਜਾਓ। ਇੱਥੇ ਅਸੀਂ ਆ ਜਦੋਂ ਪਹੁੰਚੇ ਹਾਂ, ਬਾਊ ਜੀ ਵੀ ਉਨੀ ਦੇਰ ਤੱਕ ਆ ਪਹੁੰਚ ਚੁੱਕੇ ਸੀ। ਇੱਥੇ ਗੱਲੇ ਟੁੱਟੇ ਪਏ ਸੀ, ਲਗਭਗ ਤੀਹ ਪੈਂਤੀ ਹਜ਼ਾਰ ਰੁਪਇਆ ਵੀ ਗੱਲੇ 'ਚ ਲੈ ਗਏ ਨੇ। ਇੱਕ ਟਾਰ ਦਾ ਬੰਡਲ ਸੀਗਾ, ਉਹ ਪਿੱਛੋਂ ਚੱਕ ਕੇ ਲੈ ਗਏ ਨੇ। ਇੱਕ ਚਾਵਲਾਂ ਦਾ ਗੱਟਾ ਸੀ ਜਾਣ ਲੱਗਾ, ਉਹ ਵੀ ਚੁੱਕ ਕੇ ਲੈ ਗਏ ਨੇ। ਉਹ ਤਾਂ ਉਹ ਚੋਰਾਂ ਦਾ ਬੇਖੌਫ ਹੋ ਗਏ, ਸਾਰਾ ਸਮਾਨ ਚੁੱਕ ਕੇ ਲੈ ਗਏ ਨੇ। ਉਹਨਾਂ ਨੂੰ ਕਿਸੇ ਦਾ ਬੇਖੌਫ ਸੀਗੇ ਬਿਲਕੁਲ ਉਹ, ਤੇ ਉਹ ਸਾਰਾ ਸਮਾਨ ਇਸ ਤਰ੍ਹਾਂ ਕਰਕੇ ਚੋਰੀ ਕਰਕੇ ਲੈ ਗਏ ਨੇ।
ਅਹ ਪੁਲਿਸ ਨੂੰ ਸੂਚਿਤ ਕੀਤਾ? ਕੋਈ ਸੀਸੀ ਫੁਟੇਜ ਸਾਹਮਣੇ ਆਈ ਹੈ? ਕੋਈ ਤਸਵੀਰ ਨਿਕਲ ਰਹੀ ਹੈ?
ਆ ਫੁਟੇਜ ਤਾਂ ਆ ਆ ਰਹੀ ਹੈ ਜੀ ਉਹਦੀ ਸੀਸੀਟੀਵੀ ਤੇ, ਪਰ ਮੂੰਹ ਬੰਨੇ ਹੋਏ ਉਹਨਾਂ ਉਹਨਾਂ ਦੇ ਜੀ।
ਹੂੰ
ਉਹ ਸੀਸੀਟੀਵੀ ਕੈਮਰੇ 'ਚ ਮੂੰਹ ਉਹਨਾਂ ਦੇ ਦਿਖਾਈ ਨਹੀਂ ਦੇ ਰਹੇ, ਮੂੰਹ ਉਹਨਾਂ ਨੇ ਬੰਨ੍ਹ ਕੇ ਆਏ ਨੇ ਜੀ। ਕਿਤੇ ਗੇਟ ਤੋਂ ਛਾਲ ਮਾਰ ਕੇ ਅੰਦਰ ਆਏ ਨੇ ਜੀ।
ਗੇਟ ਤੋਂ ਛਾਲ ਮਾਰ ਕੇ ਅੰਦਰ ਆਏ ਨੇ। ਇਹ ਸੀਸੀ ਫੁਟੇਜ ਜਿਹੜੀ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਸਾਹਮਣੇ ਗੇਟ ਜਿਹੜਾ ਦਿਖਾਈ ਦੇ ਰਿਹਾ ਤਸਵੀਰਾਂ ਦੇ ਵਿੱਚ, ਇੱਕ ਚੋਰ ਜਿਹੜਾ ਗੇਟ ਤੇ ਚੜ੍ਹਦਾ ਹੋਇਆ ਤਸਵੀਰ ਦੇ ਵਿੱਚ ਦਿਖਾਈ ਦੇ ਰਿਹਾ। ਗੇਟ ਤੇ ਕਿਵੇਂ ਚੋਰ ਚੜ੍ਹ ਰਿਹਾ ਤੇ ਉਸ ਤੋਂ ਬਾਅਦ ਐਂਟਰੀ ਹੁੰਦੀ ਹੈ। ਐਂਟਰੀ ਹੋਣ ਤੋਂ ਬਾਅਦ ਕਿਵੇਂ ਤਸਵੀਰਾਂ ਅ, ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਇੱਕ ਵਿਅਕਤੀ ਜਿਹੜਾ ਤੁਹਾਨੂੰ ਹੁਣ ਦਿਖਾਈ ਦੇ ਰਿਹਾ ਗੇਟ ਨੂੰ ਖੋਲ੍ਹਦਾ ਹੋਇਆ ਤੇ ਗੇਟ ਦੇ ਕੋਲ ਦੀ ਚੋਰ ਜਿਹੜਾ ਐਂਟਰ ਕੀਤਾ ਤੇ ਦੂਜੇ ਚੋਰ ਨੂੰ ਬਾਹਰੋਂ ਬੁਲਾਉਣ ਦੀ ਕੋਸ਼ਿਸ਼ ਉਹ ਵੀ ਕੀਤੀ ਜਾ ਰਹੀ ਹੈ। ਤਸਵੀਰ ਵੀ ਸਾਹਮਣੇ ਆ ਰਹੀ ਹੈ। ਇਹ ਦੇਖ ਸਕਦੇ ਹੋ, ਮੂੰਹ ਜਿਹੜੇ ਹੈਗੇ ਆ ਉਹਨਾਂ ਨੇ ਜ਼ਰੂਰ ਢੱਕੇ ਹੋਏ ਆ, ਪਰ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਫ਼ ਹੁਣ ਦਿਖਾਈ ਦੇਊਗਾ। ਸੀਸੀ ਫੁਟੇਜ ਜਿਹੜੀ ਹੈ ਤੁਹਾਨੂੰ ਉਹ ਦਿਖਾ ਰਹੇ ਹਾਂ, ਪਰ ਮੌਕੇ ਤੇ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਜਾ ਰਹੀ ਹੈ ਵੀ ਇਸ ਸੰਬੰਧ ਵਿੱਚ ਪੁਲਿਸ ਨੂੰ ਵੀ ਜਾਣਕਾਰੀ ਦਿੱਤੀ ਗਈ। ਹਾਲੇ ਤੱਕ ਚੋਰਾਂ ਦੇ ਗਲਾਵਿਆਂ ਤੱਕ ਪੁਲਿਸ ਦਾ ਹੱਥ ਵੀ ਨਹੀਂ ਪਹੁੰਚਿਆ। ਤਸਵੀਰ ਜਿਹੜੀ ਹੈ ਕੈਮਰੇ ਦੇ ਵਿੱਚ ਤੁਹਾਨੂੰ ਚਲਦੀ ਦਿਖਾਈ ਦੇ ਰਹੀ ਹੈ। GURUHARSAHAI ਦੇ ਸ਼ਿਵ ਸ਼ੰਕਰ ਰਾਈਸ ਮਿੱਲ ਦੇ ਵਿੱਚ ਚੋਰੀ ਹੁੰਦੀ ਹੈ। ਚੋਰ ਚੋਰੀ ਸਮਾਨ ਕਰਕੇ ਲੈ ਜਾਂਦੇ ਆ, ਪੈਸੇ ਲੈ ਗਏ, ਚੌਲਾਂ ਦਾ ਗੱਟਾ ਲੈ ਗਏ, ਤਾਰ ਲੈ ਗਏ, ਹੋਰ ਕੀ ਲੈ ਗਏ?
ਬਸ ਤਿੰਨ ਚੀਜ਼ਾਂ ਇਹ ਲੈ ਗਏ ਨੇ ਜੀ। ਉਹਨਾਂ ਨੇ ਆ ਕੇ ਉੱਪਰ ਕੇ ਉਤਰ ਕੇ ਬਾ- ਗੇ- ਬਾਰੀ ਦਾ, ਛੋਟੀ ਬਾਰੀ ਦਾ ਗੇਟ ਤੋੜਿਆ।
ਹੂੰ
ਇੱਕ ਜਣੇ ਨੇ ਜਿਹੜੇ ਪਹਿਲੇ ਕਿ ਛਲਾਂਗ ਮਾਰ ਗਿਆ, ਉਹ ਦੂਸਰੇ ਬੰਦੇ ਨੇ ਗੇਟ ਤੋੜ ਕੇ ਉਹਨੂੰ ਦੁਬਾਰਾ ਅੰਦਰ ਬੁਲਾਇਆ, ਉਹਨੂੰ ਗੇਟ ਤੋੜ ਕੇ ਵੀ ਗੇ ਆਸਾਨੀ ਨਾਲ ਭੱਜ ਸਕੀਏ। ਇੱਕ ਬੰਦਾ ਉਹਨਾਂ ਦਾ ਬਾਹਰ ਖੜੋਤਾ ਸੀ ਮੋਟਰਸਾਈਕਲ ਲੈ ਕੇ।
ਤਿੰਨ ਬੰਦੇ ਸੀ।
ਹਾਂਜੀ, ਇੱਕ ਬੰਦਾ ਉਹਨਾਂ ਦਾ ਬਾਹਰ ਖੜੋਤਾ ਸੀ ਮੋਟਰਸਾਈਕਲ ਲੈ ਕੇ।
ਤਸਵੀਰ ਤੁਹਾਨੂੰ ਫਿਰ ਦਿਖਾ ਦਿੰਦੇ ਇੱਕ ਵਾਰ ਕੈਮਰੇ ਤੇ, ਦੇਖ ਸਕਦੇ ਹੋ ਕਿਸ ਤਰੀਕੇ ਚੋਰੀ ਕਰਦਾ, ਮੂੰਹ ਸਿਰ ਜਿਹੜਾ ਉਹਨੇ ਆਪਦਾ ਢੱਕਿਆ ਹੋਇਆ ਹੈ, ਗੱਲੇ ਨੂੰ ਕਿਵੇਂ ਫਰੋਲਾ ਫਰਾਲੀ ਕਰ ਰਿਹਾ, ਹੋਰ ਸਮਾਨ ਨੂੰ ਕਿਵੇਂ ਚੋਰੀ ਕਰਦਾ ਚੋਰ ਦਿਖਾਈ ਦੇ ਰਿਹਾ। ਕਾਊਂਟਰ ਨੂੰ ਪਾਸੇ ਧੱਕ ਕੇ ਅੰਦਰੋਂ ਸਮਾਨ ਕੱਢਦੇ ਦੀ ਤਸਵੀਰ, ਹੱਥ ਦੇ ਵਿੱਚ ਪੇਚਕਸ ਜਾਂ ਕੋਈ ਰਾੜ, ਦੇਖ ਸਕਦੇ ਹੋ ਕਿਵੇਂ ਗੱਲੇ ਨੂੰ ਤੋੜਦਾ ਤੁਹਾਨੂੰ ਤਸਵੀਰ ਦੇ ਵਿੱਚ ਦਿਖਾਈ ਦੇ ਰਿਹਾ। ਚੋਰ ਵੱਲੋਂ ਕਿਸ ਤਰੀਕੇ ਇਹਨਾਂ ਚੋਰਾਂ ਨੇ ਇੱਕ ਇੱਕ ਚੀਜ਼ ਨੂੰ ਫਰੋਲਿਆ ਜਾ ਰਿਹਾ, ਇੱਕ ਇੱਕ ਐਟਮ ਜਿਹੜੀ ਆ ਉਹ ਦੇਖੀ ਜਾ ਰਹੀ ਹੈ। ਪੈਸੇ ਕਿੱਥੇ ਨੇ, ਧਿਆਨ ਕਿੱਥੇ ਆ ਪੈਸਿਆਂ ਤੇ, ਪੈਸੇ ਕਿੱਥੇ ਨੇ, ਪੈਸਿਆਂ ਦੀ ਫਰੋਲਾ ਫਰਾਲੀ ਕੀਤੀ ਜਾ ਰਹੀ ਹੈ। ਦੂਸਰੇ ਕੈਮਰੇ ਦੇ ਵਿੱਚ ਸਾਫ਼ ਤੁਹਾਨੂੰ ਤਸਵੀਰ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ, ਚੋਰ ਚੋਰੀ ਕਰਦਾ ਦਿਖਾਈ ਦੇ ਰਿਹਾ। GURUHARSAHAI ਪੁਲਿਸ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਲਗਾਤਾਰ ਚੋਰੀਆਂ ਦਾ ਵਾਧਾ ਹੋ ਰਿਹਾ ਹੈ। ਇਹਨਾਂ ਚੋਰੀਆਂ ਦੇ ਵਿੱਚ ਸੀਸੀਟੀਵੀ ਕੈਮਰਿਆਂ ਦੇ ਵਿੱਚ ਤਸਵੀਰਾਂ ਜ਼ਰੂਰ ਕੈਦ ਹੋਈਆਂ ਨੇ। ਕੱਲ੍ਹ ਦੀ ਘਟਨਾ ਦੱਸੀ ਜਾ ਰਹੀ ਹੈ, ਪਰ ਅਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਅਮਲ ਲਿਆਂਦੀ ਗਈ ਜਾਂ ਨਹੀਂ?
ਪੁਲਿਸ ਵਾਲੇ ਕੱਲ੍ਹ ਆਏ ਸੀ, ਉਹ ਸਾਰੇ ਸੀਸੀਟੀਵੀ ਫੁਟੇਜ ਵਗੈਰਾ ਦੇਖ ਗਏ ਨੇ, ਮਤਲਬ ਲਈ ਕਾਰਵਾਈ ਕਰਨ ਕਹਿੰਦੇ ਕਰਾਂਗੇ।
ਹੂੰ
ਉਹਨਾਂ ਨੇ ਸਾਰੀ ਸੀਸੀਟੀਵੀ ਫੁਟੇਜ ਲੈ ਗਏ ਨੇ ਇੱਥੋਂ ਆ ਕੇ, ਸ਼ੈਲਰ ਤੋਂ ਆ ਕੇ ਸਾਰੇ। ਕੱਲ੍ਹ ਉਹ ਆਪ ਆਏ ਸੀਗੇ ਕੱਲ੍ਹ ਜੀ।
ਕਾਰਵਾਈ ਨਹੀਂ ਕੀਤੀ। ਬਿਲਕੁਲ ਜੀ, ਤਸਵੀਰ ਜਿਹੜੀ ਹੈ ਉਹ ਸੀਸੀ ਫੁਟੇਜ ਪੁਲਿਸ ਵੀ ਜ਼ਰੂਰ ਲੈ ਕੇ ਗਈ ਹੈ, ਖੁਦ ਮਾਲਕ ਵੀ ਇੱਥੇ ਬੈਠੇ ਹੈਗੇ ਆ, ਲੋਕ ਹੋਰ ਵੀ ਸ਼ਹਿਰ ਵਾਸੀ ਵੀ ਆਏ ਹੋਏ ਆ। ਬਰਾੜ ਸਾਹਿਬ, ਪਿੱਛੇ ਚੋਰੀ ਤੁਹਾਡੇ ਸ਼ੈਲਰ ਵਿੱਚ ਵੀ ਹੋਈ ਸੀ, ਤੇ ਸ਼ੈਲਰਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਦੇਖੋ ਜੀ, ਇੱਥੇ ਤਿੰਨ ਹੀ ਮੇਨ ਬਿਜ਼ਨਸ ਨੇ, ਆੜ੍ਹਤ ਦੀ ਦੁ- ਦਾ ਕੰਮ, ਭੱਠਿਆਂ ਦਾ ਅਤੇ ਸ਼ੈਲਰ ਦਾ।
ਹੂੰ ਹੂੰ
ਅਤੇ ਮੇਨ ਜਿਹੜੇ ਭੱਠੇ ਆ ਉਹਨਾਂ ਦੇ ਦਫ਼ਤਰ ਸਾਰੇ ਬਾਹਰ ਬਾਹਰ ਆ, ਨਾ ਉਹਨਾਂ ਦੀ ਕੋਈ ਚਾਰ ਦੀਵਾਰੀ ਹੁੰਦੀ ਆ। ਉਹ ਤਾਂ ਸਾਰੇ ਆਪਣਾ ਆਪਣਾ ਸਮਾਨ ਸ਼ਾਮ ਨੂੰ ਘਰ ਲੈ ਕੇ ਆਉਂਦੇ ਆ।
ਹੂੰ
ਸਾਡੇ ਰਾਈਸ ਮਿਲਰ ਆ, ਇਹਨਾਂ ਨੇ ਲੇਬਰਾਂ ਨੂੰ ਪੈਸੇ ਵੀ ਦੇਣੇ ਹੁੰਦੇ ਆ, ਕੋਈ ਟਰੱਕਾਂ ਵਾਲੇ ਆਉਂਦੇ ਉਹਨਾਂ ਨੂੰ ਭਾੜਾ ਵੀ ਦੇਣਾ ਹੁੰਦਾ, ਡੀਜ਼ਲ ਵੀ ਪਵਾਉਣਾ। ਸਾਨੂੰ ਵੀ ਪੰਜਾਹ ਹਜ਼ਾਰ ਰੁਪਈਆ ਤਾਂ ਉੱਥੇ ਰੱਖਣਾ ਹੀ ਪੈਂਦਾ ਆਪਦੇ ਕੋਲ ਪ- ਛੋਟੇ ਗੱਲੇ ਦੇ ਵਿੱਚ।
ਹੂੰ
ਅਸੀਂ ਸਾਰਿਆਂ ਨੇ ਸੇਫ ਵੀ ਰੱਖੀਆਂ ਹੋਈਆਂ। ਸੇਫ ਨੂੰ ਵੀ ਵੋਹਰਾ ਸਾਹਿਬ ਨੇ ਦੱਸਿਆ ਵੀ ਤੋੜਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਪਰ ਉਹਦੇ 'ਚੋਂ ਨਾਕਾਮ ਰਹੇ, ਕਾਮਯਾਬ ਨਹੀਂ ਹੋਏਗੇ।
ਹੂੰ ਹੂੰ
ਅਤੇ ਇੰਨੇ ਕੁ ਪੈਸੇ ਰੱਖਣੇ ਵੀ ਪੰਜਾਹ ਹਜ਼ਾਰ ਅੱਜ ਦੇ ਜ਼ਮਾਨੇ 'ਚ ਆਉਂਦਾ ਹੀ ਕੁਛ ਨਹੀਂ। ਦੋ ਸੌ ਲੀਟਰ ਤੇਲ ਪਾਉਣਾ ਹੋਵੇ ਤਾਂ ਰੁਪਈਆ ਵੀਹ ਹਜ਼ਾਰ ਲੱਗ ਜਾਂਦਾ।
ਬਿਲਕੁਲ ਬਿਲਕੁਲ।
ਹਾਂ, ਇਸ ਕਰਕੇ ਹੈਗਾ ਚੋਰਾਂ ਚੋਰਾਂ ਦੇ ਹੌਸਲੇ ਬੁਲੰਦ ਨੇ। ਅੱਗੇ ਮੇਰੇ ਸ਼ੈਲਰ ਵੀ ਆਏ ਸੀਗੇ, ਕੰਧ ਟੱਪ ਕੇ ਚੌਂਕੀਦਾਰ ਨੇ ਉਹਨੂੰ ਫੜ ਲਿਆ ਸੀਗਾ, ਉਹ ਤਿੰਨ ਜਣੇ ਹੋਣ ਕਰਕੇ ਭੱਜ ਗਏ।
ਹੂੰ ਹੂੰ ਬਿਲਕੁਲ।
ਹਾਂਜੀ। ਅਸੀਂ ਪੁਲ- ਪੁਲਿਸ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਮੇਰਾ ਨੂੰ ਨੱਥ ਪਾਈ ਜਾਵੇ।
ਹੂੰ ਬਿਲਕੁਲ ਜੀ, ਪੁਲਿਸ ਨੂੰ ਬੇਨਤੀ ਜਿਹੜੀ ਹੈ ਜ਼ਰੂਰ ਕੀਤੀ ਕਿ ਕੱਲ ਦੀ ਜਿਹੜੀ ਘਟਨਾ ਸੀ ਤੇ ਕੱਲ ਹੀ ਜਾਣਕਾਰੀ ਜਿਹੜੀ ਸੀ ਪੁਲਿਸ ਨੂੰ ਦੇ ਦਿੱਤੀ ਗਈ ਸੀ। ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਦਿਖਾਈ ਦਿੰਦਾ ਹੋਇਆ ਤੁਹਾਨੂੰ ਚੋਰ ਦਿਖਾਈ ਦੇ ਰਿਹਾ ਤੇ ਕਿਸ ਤਰੀਕੇ ਪੈਸਿਆਂ ਦੀ ਭਾਲ ਕਰਦਾ ਹੋਇਆ, ਫਰੋਲਾ ਫਰਾਲੀ ਕਰਦਾ ਹੋਇਆ, ਉਹ ਤਸਵੀਰ ਵੀ ਤੁਹਾਡੇ ਸਾਹਮਣੇ ਕੈਮਰੇ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਹੀ ਹੈ। GURUHARSAHAI ਦੇ ਵਿੱਚ GURUHARSAHAI ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਆਖਰਕਾਰ ਪੁਲਿਸ ਚੋਰਾਂ ਦੇ ਗਲਾਵਿਆਂ ਤੱਕ ਹੱਥ ਕਿਉਂ ਨਹੀਂ ਪਾ ਰਹੀ? ਜੇਕਰ ਪੁਲਿਸ ਕੱਲ੍ਹ ਆ ਕੇ ਚੈੱਕ ਕਰਦੀ ਹੈ, ਚੈੱਕ ਕਰਨ ਤੋਂ ਬਾਅਦ ਹਾਲਾਤ ਕੀ ਨੇ? ਚੋਰਾਂ ਨੂੰ ਫੜਨ ਦੇ ਵਿੱਚ ਨਾਕਾਮਯਾਬ ਨੇ, ਚੋਰਾਂ ਦੇ ਹੌਸਲੇ ਬੁਲੰਦ ਨੇ। ਸ਼ੈਲਰ ਦੇ ਵਿੱਚ ਕਾਫੀ ਮਜ਼ਦੂਰ ਕੰਮ ਕਰਦੇ ਆ, ਚੌਕੀਦਾਰ ਵੀ ਮੌਜੂਦ ਸੀ, ਪਰ ਚੌਕੀਦਾਰ ਹੋਣ ਦੇ ਬਾਵਜੂਦ ਵੀ ਇਸੇ ਗੇਟ ਨੂੰ ਪਾਰ ਕੀਤਾ ਜਾਂਦਾ। ਇਸ ਗੇਟ ਤੋਂ ਟੱਪ ਕੇ ਚੋਰ ਅੰਦਰ ਆਉਂਦੇ ਆ। ਉਸ ਤੋਂ ਬਾਅਦ ਛੋਟੀ ਛੋਟਾ ਗੇਟ ਜਿਹੜਾ ਹੈ, ਛੋਟੀ ਬਾਰੀ ਆ ਗੇਟ ਦੀ, ਉਹਨੂੰ ਖੋਲ੍ਹ ਕੇ ਉਹਨੂੰ ਖੋਲ੍ਹ ਕੇ ਦੁਬਾਰਾ ਜੰਦਰਾ ਹੁੰਦਾ ਤੋੜ ਕੇ ਦੂਜੇ ਚੋਰਾਂ ਨੂੰ ਅੰਦਰ ਬੁਲਾ ਲਿਆ ਜਾਂਦਾ। ਤਿੰਨ ਚੋਰ ਇਸ ਘਟਨਾ ਨੂੰ ਅੰਜਾਮ ਦਿੰਦੇ ਆ ਤੇ GURUHARSAHAI ਦੇ ਵਿੱਚ ਚੋਰੀਆਂ ਵੱਧ ਰਹੀਆਂ ਜਾਂ ਘਟ ਰਹੀਆਂ, ਇਸ ਸੰਬੰਧੀ ਤੁਸੀਂ ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।